ਔਰ ਛੋਟਾ ਜਿਹਾ ਸ਼ੇਰ ਬਿਆਨ ਹੈ। ਲਹਿਰਾਂ ਨੂੰ ਕਦੇ ਕਿਨਾਰਾ ਨਹੀਂ ਮਿਲਦਾ, ਲਹਿਰਾਂ ਨੂੰ ਕਦੇ ਕਿਨਾਰਾ ਨਹੀਂ ਮਿਲਦਾ, ਕਾਗਜ਼ ਦੀ ਕਿਸ਼ਤੀ ਨੂੰ ਸਹਾਰਾ ਨਹੀਂ ਮਿਲਦਾ, ਕਾਗਜ਼ ਦੀ ਕਿਸ਼ਤੀ ਨੂੰ ਸਹਾਰਾ ਨਹੀਂ ਮਿਲਦਾ। ਨਾ ਦੌੜ ਐਵੇਂ ਝੂਠੇ ਪਿਆਰ ਪਿੱਛੇ, ਨਾ ਦੌੜ ਐਵੇਂ ਝੂਠੇ ਪਿਆਰ ਪਿੱਛੇ ਹਰ ਪਲ, ਡੁੱਬਦੇ ਨੂੰ ਇੱਥੇ ਤਿਨਕੇ ਦਾ ਸਹਾਰਾ ਨਹੀਂ ਮਿਲਦਾ, ਡੁੱਬਦੇ ਨੂੰ ਇੱਥੇ ਤਿਨਕੇ ਦਾ ਸਹਾਰਾ ਨਹੀਂ ਮਿਲਦਾ। ਹਾਂਜੀ, ਮੇਰੀ ਕਵਿਤਾ ਹਾਜ਼ਰ ਹੈ, ਸਮੇਂ ਦੀ ਸਰਕਾਰ। ਸੁਣ ਸਮੇਂ ਦੀਏ ਸਰਕਾਰੇ ਨੀ, ਤੇਰੇ ਸ਼ਾਹੀ ਨੇ ਦਰਬਾਰੇ ਨੀ। ਸੁਣ ਸਮੇਂ ਦੀਏ ਸਰਕਾਰੇ ਨੀ, ਤੇਰੇ ਸ਼ਾਹੀ ਨੇ ਦਰਬਾਰੇ ਨੀ, ਤੈਨੂੰ ਜਨਤਾ ਹਾਕਾਂ ਮਾਰੇ ਨੀ, ਤੈਨੂੰ ਜਨਤਾ ਹਾਕਾਂ ਮਾਰੇ ਨੀ, ਤੂੰ ਚੜ੍ਹੀ ਦਿੱਲੀ ਦਰਬਾਰੇ ਨੀ। ਸੁਣ ਸਮੇਂ ਦੀਏ ਸਰਕਾਰੇ ਨੀ। ਪੰਜਾਬ ਡੁੱਬਾ ਦੇ ਵਿੱਚ ਪਾਣੀਆਂ ਨੀ, ਹੜ੍ਹ ਆਏ ਹੈ ਨਾ ਪੰਜਾਬ ਦੇ ਵਿੱਚ, ਪੰਜਾਬ ਹਰ ਮਾਰ ਝੱਲਦਾ ਹੈ। ਪੰਜਾਬ ਡੁੱਬਾ ਦੇ ਵਿੱਚ ਪਾਣੀਆਂ ਨੀ, ਸਾਰ ਲਈ ਨਾ ਤੂੰ ਆ ਕੇ ਨੀ, ਸਾਰ ਲਈ ਨਾ ਤੂੰ ਆ ਕੇ ਨੀ। ਤੂੰ ਜਿਨ੍ਹਾਂ ਨੂੰ ਅੱਤਵਾਦੀ ਕਹੇਂ, ਉਹਨਾਂ ਪਾਣੀਆਂ ਨੂੰ ਬੰਨ੍ਹ ਮਾਰੇ ਨੀ। ਸੁਣ ਸਮੇਂ ਦੀਏ ਸਰਕਾਰੇ ਨੀ, ਸੁਣ ਸਮੇਂ ਦੀਏ ਸਰਕਾਰੇ ਨੀ। ਹੋਰਾਂ ਤਰ੍ਹਾਂ ਤੇਰੇ ਵੀ ਝੂਠੇ ਲਾਰੇ ਨੀ, ਹੋਰਾਂ ਤਰ੍ਹਾਂ ਤੇਰੇ ਵੀ ਝੂਠੇ ਲਾਰੇ ਨੀ। ਕਾਤਲ ਤੈਥੋਂ ਫੜ ਨਹੀਂ ਹੋਏ, ਝੂਠੇ ਇਨਕਾਊਂਟਰ ਕਰਾਤੇ ਨੀ। ਕਾਤਲ ਤੈਥੋਂ ਫੜ ਨਹੀਂ ਹੋਏ, ਝੂਠੇ ਇਨਕਾਊਂਟਰ ਕਰਾਤੇ ਨੀ। ਕੋਰਟਾਂ ਦੇ ਗੇੜੇ ਲਾ ਕੇ ਬੁੱਢੇ ਮਾਪੇ ਹਾਰੇ ਨੀ, ਕੋਰਟਾਂ ਦੇ ਗੇੜੇ ਲਾ ਕੇ ਬੁੱਢੇ ਮਾਪੇ ਹਾਰੇ ਨੀ। ਸੁਣ ਸਮੇਂ ਦੀਏ ਸਰਕਾਰੇ ਨੀ, ਸੁਣ ਸਮੇਂ ਦੀਏ ਸਰਕਾਰੇ ਨੀ। ਪੜ੍ਹੇ ਲਿਖੇ ਦੀ ਤੂੰ ਸਾਰ ਨਹੀਂ ਜਾਣੀ, ਪੜ੍ਹੇ ਲਿਖੇ ਦੀ ਤੂੰ ਸਾਰ ਨਹੀਂ ਜਾਣੀ, ਵਿਦੇਸ਼ਾਂ ਵੱਲ ਤੁਰ ਪਏ ਸਮੇਂ ਦੇ ਹਾਣੀ, ਵਿਦੇਸ਼ਾਂ ਵੱਲ ਤੁਰ ਪਏ ਸਮੇਂ ਦੇ ਹਾਣੀ। ਹੱਕ ਮੰਗਣੇ ਤੈਥੋਂ ਨੌਜਵਾਨਾਂ, ਹੱਕ ਮੰਗਣੇ ਤੈਥੋਂ ਨੌਜਵਾਨਾਂ, ਲਾ ਕੇ ਜੰਗੀ ਨਾਅਰੇ ਨੀ। ਸੁਣ ਸਮੇਂ ਦੀਏ ਸਰਕਾਰੇ ਨੀ, ਸੁਣ ਸਮੇਂ ਦੀਏ ਸਰਕਾਰੇ ਨੀ, ਤੇਰੇ ਸ਼ਾਹੀ ਨੇ ਦਰਬਾਰੇ ਨੀ। ਧੰਨਵਾਦ, ਬਹੁਤ ਬਹੁਤ ਧੰਨਵਾਦ।